ਤਸਵੀਰਾਂ ਤੁਸੀਂ ਦੇ ਸਕਦੇ ਹੋ ਛੋਟੇ ਛੋਟੇ ਬੱਚੇ ਦੇ ਸਕਦੇ ਹੋ ਕਿਸ ਤਰ੍ਹਾਂ ਆਪਣੀ ਗੇਮ ਪ੍ਰਤੀ ਰੁਚੀ ਦਿਖਾਉਂਦੇ ਹੋਏ ਦੋ ਰੋਜਾ ਸਪੋਰਟਸ ਮੀਟ ਦੀ ਕਰਵਾਈ ਗਈ ਸ਼ੁਰੂਆਤ ਜੀਹਾਂ ਇਲਾਕੇ ਦੀ ਨਾਮਵਰ ਵਿਦਿਅਕ ਸੰਸਥਾ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੀਨੀਅਰ ਸੈਕੰਡਰੀ ਸਕੂਲ ਵੱਟੂ ਪੱਟੀ ਵਿਖੇ ਦੋ ਰੋਜਾ ਸਲਾਨਾ ਸਪੋਰਟਸ ਮੀਟ ਦੀ ਸ਼ੁਰੂਆਤ ਕਰਵਾਈ ਗਈ ਇਸ ਮੌਕੇ ਜਾਣਕਾਰੀ ਦਿੰਦੇ ਹੋਏ ਸਕੂਲ ਦੇ ਵਾਈਸ ਪ੍ਰਿੰਸੀਪਲ ਸਰਦਾਰ ਮਨਦੀਪ ਸਿੰਘ ਨੇ ਦੱਸਿਆ ਕਿ ਅੱਜ ਸਕੂਲ ਵਿਖੇ ਸਲਾਨਾ ਦੋ ਰੋਜਾ ਸਪੋਰਟਸ ਮੀਟ ਦੀ ਕਰਵਾਈ ਗਈ ਸ਼ੁਰੂਆਤ ਜੀਹਾਂ ਇਲਾਕੇ ਦੀ ਨਾਮਵਰ ਵਿਦਿਅਕ ਸੰਸਥਾ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੀਨੀਅਰ ਸੈਕੰਡਰੀ ਸਕੂਲ ਵੱਟੂ ਪੱਟੀ ਵਿਖੇ ਦੋ ਰੋਜਾ ਸਲਾਨਾ ਸਪੋਰਟਸ ਮ ਕਿ ਜਾਣਕਾਰੀ ਦਿੰਦੇ ਹੋਏ ਸਕੂਲ ਦੇ ਵਾਈਸ ਪ੍ਰਿੰਸੀਪਲ ਸਰਦਾਰ ਮਨਦੀਪ ਸਿੰਘ ਨੇ ਦੱਸਿਆ ਕਿ ਅੱਜ ਸਕੂਲ ਵਿਖੇ ਸਾਲਾਨਾ ਸਪੋਰਟਸ ਮੀਟ ਦੀ ਸ਼ੁਰੂਆਤ ਕਰਵਾਈ ਗਈ ਹੈ ਇਹ ਸਪੋਰਟਸ ਮੀਟ ਦੋ ਦਿਨ ਲਗਾਤਾਰ ਚੱਲਣ ਵਾਲੀ ਸਪੋਰਟਸ ਮੀਟ ਹੈ ਸਪੋਰਟਸ ਮੀਟ ਵਿੱਚ ਮੁੱਖ ਮਹਿਮਾਨ ਦੇ ਤੌਰ ਤੇ ਸਰਦਾਰ ਸੁਖਵਿੰਦਰ ਸਿੰਘ ਪ੍ਰਿੰਸੀਪਲ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਬੈ ਗੁਜਰਾ ਨੇ ਸ਼ਿਰਕਤ ਕੀਤੀ ਸਪੋਰਟਸ ਮੀਟ ਦੀ ਸ਼ੁਰੂਆਤ ਵਿੱਚ ਮੂਲ ਮੰਤਰ ਦੇ ਜਾਪ ਸਮਗਰੂ ਸਕੂਲ ਦੇ ਵਿਦਿਆਰਥੀਆਂ ਨੇ ਮਾਰਚ ਪਾਸਟ ਕੀਤਾ ਉੱਤੇ ਸ਼ਰਮਣੀ ਅਤੇ ਰਾਸ਼ਟਰੀ ਗਾਣ ਕਰਨ ਉਪਰੰਤ ਪ੍ਰਾਇਮਰੀ ਵਿੰਗ ਦੇ ਵੱਖ-ਵੱਖ ਸੱਦਨਾ ਜਿਨ੍ਹਾਂ ਵਿੱਚੂ ਰਵੀ ਸਦਨ ਬਿਆਸ ਸਦਨ ਅਤੇ ਸਤਲੂਜ ਸਦਨ ਦੇ ਬੱਚਿਆਂ ਦੀ ਖੇਡਾਂ ਕਰਵਾਈਆਂ ਗਈਆਂ ਇਸ ਮੌਕੇ ਮੁੱਖ ਮਹਿਮਾਨ ਸਰਦਾਰ ਸੁਖਵਿੰਦਰ ਸਿੰਘ ਨੇ ਵਿਦਿਆਰਥੀਆਂ ਨੂੰ ਸੰਬੋਧਨ ਕਰਦਿਆਂ ਉਨ੍ਹਾਂ ਨੂੰ ਖੇਡਾਂ ਦੀ ਮਹੱਤਤਾ ਤੋਂ ਜਾਣੂ ਕਰਵਾਇਆ ਉਨ੍ਹਾਂ ਨੇ ਕਿਹਾ ਕਿ ਤੰਦਰੁਸਤ ਸਰੀਰ ਵਿੱਚ ਤੰਦਰੁਸਤ ਦਿਮਾਗ ਦਾ ਵਾਸ ਹੁੰਦਾ ਹੈ ਅਤੇ ਇਸੇ ਲਈ ਸਾਨੂੰ ਪੜ੍ਹਾਈ ਦੇ ਨਾਲ-ਨਾਲ ਖੇਡਾਂ ਵੱਲ ਵੀ ਧਿਆਨ ਦੇਣਾ ਚਾਹੀਦਾ ਹੈ ਇਸ ਮੌਕੇ ਸਕੂਲ ਦੀ ਮੈਨੇਜਮੈਂਟ ਕਮੇਟੀ ਦੇ ਵਾਈਸ ਪ੍ਰਧਾਨ ਸਰਦਾਰ ਸਰਜਾ ਸਿੰਘ ਤੋਂ ਇਲਾਵਾ ਕਮੇਟੀ ਮੈਂਬਰ ਸਰਦਾਰ ਇਕਬਾਲ ਸਿੰਘ ਜੀ ਸਰਦਾਰ ਜਗਦੀਪ ਸਿੰਘ ਜੀ ਸਮੂਹ ਅਧਿਆਪਕ ਸਹਿਬਾਨ ਅਤੇ ਵਿਦਿਆਰਥੀ ਹਾਜ਼ਰ ਸਨ ਮੇਰਾ ਨਾਮ ਸੁਖਜੀ ਸਿੰਘ ਹੈ। ਠੀਕ ਹੈ। ਅੱਜ ਦੇ ਪ੍ਰੋਗਰਾਮ ਬਾਰੇ ਕੀ ਕਹੋਗੇ? ਅੱਜ ਦਾ ਪ੍ਰੋਗਰਾਮ ਸਾਡੇ ਸਕੂਲ ਵਿੱਚ ਹਰ ਸਾਲ ਇਹ ਖੇਡਾਂ ਦਾ ਪ੍ਰੋਗਰਾਮ ਕਰਾਇਆ ਜਾਂਦਾ ਹੈ। ਇਸ ਦੇ ਪਲੀਨ ਕਿਸੇ ਵੀ ਬੱਚੇ ਨੂੰ ਸਕੂਲ ਦੀ ਬਾਉਂਡਰੀ ਅੰਦਰ ਦੌੜਨ ਦੀ ਨਾਤੇ ਜੋ ਜਾ ਆ ਜਾ ਪੈਦਾ ਹੁੰਦਾ ਹੈ। ਇਸ ਨਾਲ ਸਾਡੇ ਮਿਲਕੀ ਬਹੁਤ ਵਧੀਆ ਮਿਲਦਾ ਹੈ। ਏਕਾਂ ਬੱਚੇ ਨੇ ਭਾਗ ਲਿਆ ਜੀ। ਹਾਂਜੀ ਲਗਭਗ ਸਾਰੇ ਬੱਚੇ ਹੀ ਇਸ ਵਿੱਚ ਭਾਗ ਲੈਂਦੇ ਹਨ। ਬਹੁਤ ਖੁਸ਼ੀ ਹੈ ਜੀ। ਹਾਂਜੀ ਬਹੁਤ ਖੁਸ਼ੀ ਹੁੰਦੀ ਹੈ। ਹਾਂਜੀ ਬਹੁਤ ਹੁਸ਼ਿਆਰ ਬੱਚਿਆਂ ਵਿੱਚ। ਇਸ ਸਾਰੇ ਟਿਕਟਾ ਪ੍ਰਤੀ ਅਜੇ ਪ੍ਰੋਗਰਾਮ ਕਰਵਾਇਆ ਜਾ ਰਿਹਾ ਸਕੂਲ ਦੇ ਵਿੱਚ ਪੁੱਛੋਗੇ ਬਿਲਕੁਲ ਜੀ ਇਹ ਸਕੂਲ ਦੇ ਵਿੱਚ ਅਸੀਂ ਹਰੇਕ ਸਾਲ ਬੱਚਿਆਂ ਦੀ ਸਪੋਰਟਸ ਮੀਟ ਜਿਹੜੀ ਆਰਗੇਨਾਈਜ਼ ਕਰਦੇ ਹਾਂ ਦੋ ਦਿਨ ਦੀ ਸਾਡੀ ਸਪੋਰਟਸ ਮੀਟ ਹੈ ਜੀ ਨਰਸਰੀ ਟੂ 5th ਕਲਾਸ ਦੇ ਬੱਚਿਆਂ ਦੀ ਅੱਜ ਸਪੋਰਟਸ ਮੀਟ ਹੋਣ ਜਾ ਰਹੀ ਆ ਔਰ ਕੱਲ ਜਿਹੜਾ ਵਾ ਉਹ ਸਾਡੇ ਕੋਲ 2nd ਟੂ 10th ਕਲਾਸ ਦੇ ਬੱਚਿਆਂ ਦੀ ਜਿਹੜੀ ਸਪੋਰਟਸ ਮੀਟ ਸਾਡੇ ਕੋਲ ਕੱਲ ਹੋਏਗੀ ਹਰੇਕ ਸਾਲ 2002 ਤੋਂ ਇਹ ਸਕੂਲ ਚੱਲ ਰਿਹਾ ਔਰ 2002 ਤੋਂ ਲੈ ਕੇ ਹਰੇਕ ਸਾਲ ਇਹ ਸਪੋਰਟਸ ਮੀਟ ਜਿਹੜੀ ਆ ਉਹ ਸਾਡੀ ਚੱਲ ਰਹੀ ਆ ਇਸ ਸਾਲ ਅਸੀਂ ਜਿਹੜੀਆਂ ਉਹ 22ਵਾਂ ਜਿਹੜੀਆਂ ਉਹ ਸਪੋਰਟ ਸਪੀਡ ਜਿਹੜੀ ਉਹ ਕਰਵਾ ਰਹੇ ਹਾਂ ਔਰ ਬਹੁਤ ਹੀ ਵਧੀਆ ਸਪੋਰਟ ਸਪੀਡ ਜਿਹੜੀ ਉਹ ਚੱਲ ਰਹੀ ਹੈ ਸਰ ਜਿਹੜੇ ਹੋਰ ਮਾਪੇ ਦੇਖ ਰਹੇ ਆ ਬੱਚੇ ਹੈਗੇ ਆ ਕੀ ਮੈਸੇਜ ਕੀ ਦਿਓਗੇ ਇਹਨਾਂ ਨੂੰ ਬਿਲਕੁਲ ਜੀ ਬਿਲਕੁਲ ਅੱਜ ਜਿਵੇਂ ਕਿ ਅਸੀਂ ਸਾਰੇ ਇਸ ਚੀਜ਼ ਤੋਂ ਜਾਣਦੇ ਹਾਂ ਕਿ ਸਮਾਜ ਵਿੱਚ ਬਹੁਤ ਸਾਰੀਆਂ ਬਰਾਈਆਂ ਖਾਸ ਕਰਕੇ ਨਸ਼ਿਆਂ ਵਾਲੇ ਸਾਡੇ ਆਯੂਥ ਜਿਹੜਾ ਬਹੁਤ ਜਾ ਰਿਹਾ ਤਾਂ ਅਸੀਂ ਚਾਹੁੰਦੇ ਹਾਂ ਕਿ ਅਸੀਂ ਨਿੱਕੀਆਂ ਉਮਰਾਂ ਦੇ ਵਿੱਚ ਹੀ ਬੱਚਿਆਂ ਨੂੰ ਗਰਾਊਂਡ ਦੇ ਵਾਲੇ ਪਾਸੇ ਲੈ ਕੇ ਆਈਏ ਤਾਂ ਜੋ ਸਾਡੇ ਬੱਚੇ ਜਿਹੜੇ ਆ ਗਰਾਊਂਡ ਨਾਲ ਵੱਧ ਤੋਂ ਵੱਧ ਜੁੜਨ ਔਰ ਅੱਗੇ ਜਾ ਕੇ ਖੇਡਾਂ ਦੇ ਵਿੱਚ ਜਿੱਥੇ ਪੜ੍ਹਾਈ ਦੇ ਵਿੱਚ ਉਹ ਉੱਚੀਆਂ ਰੁਤਬੇ ਹਾਸਲ ਕਰਨਗੇ ਉੱਥੇ ਉਹ ਖੇਡਾਂ ਦੇ ਵਿੱਚ ਵੀ ਜਿਹੜੇ ਉਹ ਚੰਗੇ ਮਕਾਮ ਹਾਸਲ ਕਰਨ। ਔਰ ਮੈਂ ਇੱਕ ਆਪਜੀ ਨੂੰ ਬਹੁਤ ਖੁਸ਼ੀ ਦੀ ਖਬਰ ਦੇਣਾ ਚਾਹਣਾ ਕਿ ਸਾਡੇ ਨੂੰ ਹੁਣੇ-ਹੁਣੇ ਖਬਰ ਪਹੁੰਚੀ ਆ ਕਿ ਸਾਡੇ ਇਲਾਕੇ ਦੀ ਮਹਾਪੁਰਸ਼ਾਂ ਵੱਲੋਂ ਜੋ ਦੋ ਸਕੂਲ ਚਲਾਏ ਜਾ ਰਹੇ ਆ ਫਤਿਹਗੜ ਸੁਬਰਾ ਦੇ ਵਿੱਚ ਜੋ ਖਾਲਸਾ ਸਕੂਲ ਚੱਲ ਰਿਹਾ ਔਰ ਇਹ ਸਕੂਲ ਜੋ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਨਾਮ ਦੇ ਉੱਤੇ ਚੱਲ ਰਿਹਾ ਇਹਨਾਂ ਦੋਨਾਂ ਸਕੂਲਾਂ ਵੱਲੋਂ ਇੱਕ ਸਾਂਝੇ ਰੂਪ ਵਿੱਚ ਟੀਮ ਜਿਹੜੀ ਤਿਆਰ ਹੋਈ ਉਹਦੇ ਵਿੱਚ ਜ਼ਿਆਦਾਤਰ ਬੱਚੇ ਜਿਹੜੇ ਖਾਲਸਾ ਸਕੂਲ ਦੇ ਹੀ ਔਰ ਇੱਕ ਬੱਚੀ ਜਿਹੜੀ ਉਸ ਰਮਨਦੀਪ ਕੌਰ ਸਾਡੀ ਸਕੂਲ ਵੱਲੋਂ ਗਈ ਬੱਚੀ ਖੇਡਣ ਵਾਸਤੇ ਔਰ ਸਟੇਟ ਦੇ ਵਿੱਚ ਉਸ ਬੱਚੀ ਨੇ ਜਿਹੜਾ ਵਾ ਉਹਨਾਂ ਬੱਚਿਆਂ ਨੇ ਟੱਗ ਆਫ ਵਾਰ ਅੰਡਰ 17 ਦੇ ਵਿੱਚੋਂ ਸਟੇਟ ਵਿੱਚੋਂ ਉਹਨਾਂ ਬੱਚਿਆਂ ਨੇ ਹੁਣੇ-ਹੁਣੇ ਸਾਨੂੰ ਪਤਾ ਲੱਗਿਆ ਕਿ 골ਡ ਮੈਡਲ ਜਿਹੜਾ ਉਹ ਹਾਸਲ ਕੀਤਾ ਸੋ ਅਸੀਂ ਸਾਰੇ ਇਲਾਕੇ ਨੂੰ ਮਹਾਪੁਰਸ਼ਾਂ ਨੂੰ ਇਸ ਚੀਜ਼ ਦੀ ਮੁਬਾਰਕਬਾਦ ਦਿੰਦੇ ਆ ਔਰ ਖਾਸ ਕਰਕੇ ਸਰਦਾਰ ਅਮਰਜੀਤ ਸਿੰਘ ਜੀ ਜਿਹੜੇ ਕੋਚ ਸਾਹਿਬਾਨ ਉਹਨਾਂ ਨੂੰ ਲੈ ਕੇ ਗਏ ਆ ਉਹਨਾਂ ਨੂੰ ਮੁਬਾਰਕਬਾਦ ਦਿੰਦੇ ਆ ਔਰ ਕੱਲ ਸਾਡੇ ਇਸ ਸਕੂਲ ਦੇ ਵਿੜੇ ਵਿੱਚ ਉਹ ਸਾਰੀ ਦੀ ਸਾਰੀ ਟੀਮ ਸਾਡੇ ਕੋਲੋਂ ਪਹੁੰਚ ਰਹੀ ਹੈ ਜੀ ਸਰ ਅੱਜ ਮੁੱਖ ਮਹਿਮਾਨ ਵਜੋਂ ਬੱਚਿਆਂ ਦਾ ਹੌਸਲਾ ਵਜਾਈ ਕਰਨ ਲਈ ਕੌਣ ਪਹੁੰਚੇ ਹਨ ਹਾਂਜੀ ਅੱਜ ਸਾਡੇ ਕੋਲ ਸਾਡੇ ਬੱਚਿਆਂ ਨੂੰ ਅਸ਼ੀਰਵਾਦ ਦੇਣ ਵਾਸਤੇ ਸਾਡੇ ਇਸ ਇਲਾਕੇ ਦੀ ਬਹੁਤ ਹੀ ਸਤਿਕਾਰਯੋਗ ਸ਼ਖਸ਼ੀਅਤ ਸਰਦਾਰ ਸਖਵਿੰਦਰ ਸਿੰਘ ਜੀ ਜੋ ਇਸ ਤੋਂ ਪਹਿਲਾਂ ਉਹ ਜਿਹੜਾ ਡੀਓ ਦੇ ਪ੍ਰਤਿਵੇ ਦੇ ਉੱਤੇ ਕੰਮ ਕਰ ਚੁੱਕੇ ਨੇ ਅੱਜ ਕੱਲ ਜਿਹੜੇ ਐਡ ਪ੍ਰੈਜ਼ੀਡੈਂਟ ਜਿਕਰ ਅਸੀਂ ਗੱਲ ਕਰੀਏ ਤਾਂ ਉਹ ਪ੍ਰਿੰਸੀਪਲ ਦੀ ਡੈਜ਼ਿਗਨੇਸ਼ਨ ਦੇ ਉੱਤੇ ਕੰਮ ਕਰ ਰਹੇ ਨੇ ਸਕੂਲ ਫੈਕ ਬੈ ਗੁਜਰਾਂ ਦੇ ਵਿੱਚ ਉਹ ਸਾਡੇ ਦਰਮਿਆਨ ਪਹੁੰਚੇ ਸੀ ਇਸ ਦੇ ਨਾਲ ਹੀ ਸਾਡੇ ਸਤਿਕਾਰਯੋਗ ਕਮੇਟੀ ਮੈਂਬਰ ਸਹਿਬਾਨ ਜਿਨ੍ਹਾਂ ਦੇ ਵਿੱਚ ਸਭ ਤੋਂ ਪਹਿਲਾਂ ਜ਼ਿਕਰ ਮੈਂ ਗੱਲ ਕਰਾਂ ਤੇ ਸਾਡੇ ਉਹ ਜਿਹੜੇ ਵਾਈਸ ਪ੍ਰਧਾਨ ਨੇ ਸਰਦਾਰ ਸਰਜਾ ਸਿੰਘ ਜੀ ਉਸ ਦੇ ਨਾਲ ਹੀ ਸਰਦਾਰ ਇਕਬਾਲ ਸਿੰਘ ਜੀ ਪਧਰੀ ਔਰ ਇਹਨਾਂ ਦੇ ਨਾਲ ਸਰਦਾਰ ਜਗਦੀਪ ਸਿੰਘ ਜੀ ਵਟੂਪੱਟੀ ਇਹ ਸਾਡੇ ਵਿੱਚ ਮੁੱਖ ਮਹਿਮਾਨ ਦੇ ਜਿਹੜਾ ਤੌਰ ਦੇ ਉੱਤੇ ਉਹ ਸ਼ਿਰਕਤ ਕੀਤੀ ਹੈ ਜੀ ਮੇਰਾ ਨਾਮ ਹਰਦੂਰ ਕੌਰ ਹੈ ਠੀਕ ਕਹੋਗੇ ਅੱਜ ਜੀ ਅੱਜ ਬਹੁਤ ਵਧੀਆ ਦਿਨ ਹੈ ਅੱਜ ਸਾਡੇ ਸਕੂਲ 'ਇਖੇਡਣ ਦਾ ਪ੍ਰੋਗਰਾਮ ਕਰਵਾਇਆ ਜਾ ਰਿਹਾ ਹੈ ਇੱਥੇ ਛੋਟੇ ਤੋਂ ਛੋਟੇ ਬੱਚੇ ਇਸ ਖੇਡਾਂ ਦੇ ਵਿੱਚ ਭਾਗ ਲੈ ਹੈ ਛੋਟੇ ਤੋਂ ਛੋਟੇ ਬੱਚਾ ਨੇ ਅਦੇ ਬਤ ਹੀ ਬੜੇ ਉਤਸ਼ਾਹਿਤ ਹਨ ਇਹ ਕਿਸ ਤਰ੍ਹਾਂ ਦਾ ਪ੍ਰੋਗਰਾਮ ਹੈ ਕਿਸ ਤਰ੍ਹਾਂ ਕਿੰਨੇ ਬੱਚੇ ਭਾਗ ਲੈ ਰਹੇ ਆ ਕੀ ਖੁਸ਼ੀ ਮਹਿਸੂਸ ਹੋ ਰਹੀ ਹੈ ਇੱਥੇ ਸਾਰੇ ਬੱਚੇ ਭਾਗ ਲੈ ਰਹੇ ਹਨ ਹਰੇਕ ਬੱਚਾ ਹੀ ਇਸ ਗੇਮਾਂ ਦੇ ਵਿੱਚ ਸਾਰੇ ਬੱਚੇ ਭਾਗ ਲੈ ਰਹੇ ਹਨ ਅਤੇ ਬਹੁਤ ਹੀ ਸਾਰੇ ਬੱਚਿਆਂ ਨੂੰ ਛੋਟੇ ਤੋਂ ਛੋਟੇ ਬੱਚਿਆਂ ਨੂੰ ਬਹੁਤ ਖੁਸ਼ੀ ਹੈ ਕਿਹੜਾ ਸਕੂਲ ਕਿਹੜਾ ਜੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੀਨੀਅਰ ਸਕੈਂਡਰੀ ਸਕੂਲ ਵੱਟੂਪੱਟੀ ਕਿਹ ਕਿਸ ਜਮਾਤ ਦੇ ਵਿਦਿਆਰਥੀ ਮੈਂ 10ਵੀਂ ਜਮਾਤ ਦੇ ਵਿੱਚ ਖੇਡਾਂ ਕਰਵਾਈਆਂ ਜਾਂਦੀਆਂ ਅੱਜ ਬਹੁਤ ਮਨਮੋਹਕ ਹੋਇਆ ਕਿਉਂਕਿ ਅੱਜ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਅਕੈਡਮੀ ਵੱਟੂਪੱਟੀ ਦੇ ਵਿੱਚ ਐਨੂਅਲ ਸਪੋਰਟਸ ਮੀਟ ਕਰਵਾਈ ਜਾ ਰਹੀ ਹੈ ਕਹਿੰਦੇ ਨੇ ਲਕਚਰ ਕੁੱਦਣ ਮਣਕਾ ਚਾਓ ਬੱਚਿਆਂ ਦੇ ਸਰਪੱਖੀ ਵਿਕਾਸ ਦੇ ਲਈ ਇਹ ਤਾਂ ਬਹੁਤ ਜ਼ਰੂਰੀ ਹੈ ਤਾਂ ਉਸ ਦੇ ਸਬੰਧ ਵਿੱਚ ਅੱਜ ਇਹ ਜਿਹੜੀ ਸਪੋਰਟਸ ਮੀਟ ਕਰਾਈ ਜਾ ਰਹੀ ਹੈ ਤਾਂ ਅੱਜ ਬੱਚਿਆਂ ਨੂੰ ਮਿਲ ਕੇ ਬੜੀ ਖੁਸ਼ੀ ਹੋਈ ਹੈ ਕਿ ਬੱਚੇ ਮਿਹਨਤ ਕਰ ਰਹੇ ਨੇ ਤੇ ਉਹਨਾਂ ਦੇ ਵਿੱਚ ਬੜਾ ਉਫਸ਼ਾ ਹੈ ਤਾਂ ਮੈਨੂੰ ਉਮੀਦ ਹੈ ਕਿ ਸਾਡੇ ਇਸ ਇਲਾਕੇ ਦੇ ਵਿੱਚੋਂ ਆਉਣ ਵਾਲੇ ਸਮੇਂ ਦੇ ਵਿੱਚ ਚੰਗੇ ਖਿਡਾਰੀ ਜਿਹੜੇ ਆ ਉਹ ਪੈਦਾ ਹੋਣਗੇ ਧੰਨਵਾਦ ਨੌਜਵਾਨਾਂ ਨੂੰ ਇਹ ਮੈਸੇਜ ਹੈ ਕਿ ਆਪਣੀ ਸਰੀਰ ਦੀ ਤੰਦਰੁਸਤੀ ਵਾਸਤੇ ਆਪਣੇ ਦਿਮਾਗ ਦੀ ਤੰਦਰੁਸਤੀ ਵਾਸਤੇ ਗਰਾਊਂਡਾਂ ਦੇ ਵਿੱਚ ਆਉਣਾ ਬਹੁਤ ਜ਼ਰੂਰੀ ਹੈ। ਅੱਜ ਜਦ ਤੱਕ ਕੋਈ ਕਲੀਅਰ ਨਹੀਂ ਹੈ। ਹਾਂਜੀ ਅੱਜ ਪ੍ਰੋਗਰਾਮ ਕਰਵਾਇਆ ਜਾ ਰਿਹਾ ਹੈ ਖੇਡਾਂ ਪ੍ਰਤੀਕਿਕ ਹੋ ਗਈ। ਮੇਰਾ ਤੇ ਉਹੀ ਵਿਚਾਰ ਆ ਕਿ ਖੇਡਾਂ ਪ੍ਰਤੀ ਸਾਰੇ ਬੱਚਿਆਂ ਦੇ ਮਨ ਵਿੱਚ ਬਹੁਤ ਚਾਹ ਹੁੰਦਾ ਆ ਤੇ ਸਾਰੇ ਬੱਚੇ ਬਹੁਤ ਖੁਸ਼ੀ ਨਾਲ ਖੇਡਾਂ ਨੂੰ ਮਨਾਉਂਦੇ ਆ ਤੇ ਉਸੇ ਤਰ੍ਹਾਂ ਸਾਡੇ ਮਨ ਵਿੱਚ ਵੀ ਬਹੁਤ ਖੁਸ਼ੀ ਆ। ਅਸੀਂ ਬੜੇ ਚਾਹ ਨਾਲ ਇਹਨੂੰ ਪਿਛਲੇ ਦਿਨਾਂ ਤੋਂ ਕੋਸ਼ ਪਿਛਲੇ ਦਿਨਾਂ ਤੋਂ ਅਸੀਂ ਬੜੀ ਤਿਆਰੀ ਕਰ ਰਹੇ ਹਾਂ ਜੁਰਸ਼ਰਾਂ ਨਾਲ ਤੇ ਅੱਜ ਹੈਗਾ ਖੇਡਾਂ ਦਾ ਦਿਨ ਤੇ ਬੜੇ ਛੋਟੇ-ਛੋਟੇ ਤੋਂ ਨਿੱਕੇ ਤੋਂ ਨਿੱਕੇ ਤੋਂ ਲੈ ਕੇ ਵੱਡੇ ਤੋਂ ਵੱਡੇ ਤੇ ਸਾਡੇ ਅਧਿਆਪਕ ਸਾਹਿਬਾਨ ਬੜੀ ਖੁਸ਼ੀ ਨਾਲ ਇਹਨੂੰ ਮਨਾ ਰਹੇ ਨੇ ਤੇ ਸਾਰਿਆਂ ਵਿੱਚ ਉਤਸ਼ਾਹ ਹੈ ਕਿ ਤਿੰਨ ਹਾਊਸ ਨੇ ਕਿਹੜਾ ਪਹਿਲਾ ਆਵੇਗਾ ਕਿਹੜਾ ਦੂਜਾ ਕਿਹੜਾ ਤੀਜਾ ਪੂਰਾ ਜੋਰ ਲੱਗਾ ਹੋਇਆ ਹੈ ਟੀਚਰਸ ਦੇ ਵਿੱਚ ਤੇ ਕੁੱਲ ਮਿਲਾ ਕੇ ਪੂਰਾ ਖੁਸ਼ੀ ਦਾ ਮਾਹੌਲ ਸਾਡੇ ਸਕੂਲ ਵਿੱਚ ਹੈ ਕੀ ਨਾਮ ਕੀ ਬੇਟਾ ਹਰਮਨਪ੍ਰੀਤ ਕੌਰ 10ਵੀਂ ਜਮਾਤ ਸਕੂਲ ਕਿਹੜਾ ਹੈ? ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੀਨੀਅਰ ਸਕੈਂਡਰੀ ਸਕੂਲ ਵੱਟੂਪੱਟੀ ਤੁਹਾਡੇ ਸਾਥੀਆਂ ਨੇ ਵੀ ਭਾਗ ਲਿਆ ਜੀ। ਹਾਂਜੀ ਸਾਰੇ ਬੱਚਿਆਂ ਨੇ। ਠੀਕ ਹੈ। ਪੂਰਾ ਪੰਜਾਬ। ਹਾਂਜੀ ਸਾਰੇ ਬੱਚਿਆਂ ਨੂੰ ਇੱਥੇ ਮੌਕਾ ਮਿਲਦਾ ਹੈ ਖੇਡਣ ਦਾ। ਕਿਸੇ ਨੂੰ ਵੀ ਪਿੱਛੇ ਨਹੀਂ ਛੱਡਿਆ ਜਾਂਦਾ। ਜੀ ਧੰਨਵਾਦ।